ਜਿਸ ਤਰੀਕੇ ਦੇ ਨਾਲ ਹਿਊਮਨ ਮੈਟਾਨਿਊਮੋ ਵਾਇਰਸ ਯਾਨੀ ਕਿ HMPV ਨੇ ਫਿਰ ਤੋਂ ਦਹਿਸ਼ਤ ਫੈਲਾਉਣੀ ਸ਼ੁਰੂ ਕਰ ਦਿੱਤੀ ਹੈ। ਚਾਈਨਾ ਦੇ ਅੰਦਰ ਇਸ ਦੀ ਸ਼ੁਰੂਆਤ ਹੋਈ ਹੈ ਅਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਚੀਨ ਦੇ ਵਿੱਚ ਇਸ ਦੇ ਪੋਜ਼ਿਟਿਵ ਕੇਸ ਪਾਏ ਜਾ ਰਹੇ ਨੇ ਅਤੇ ਕਈ ਮੌਤਾਂ ਦੀ ਵੀ ਗੱਲ ਮੀਡੀਆ ਰਿਪੋਰਟ ਦੇ ਵਿੱਚ ਆਖੀ ਜਾ ਰਹੀ ਹੈ। ਅਤੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਵੀ ਇਸ ਦੇ ਕਈ ਵੇਰੀਐਂਟ ਪਾਏ ਗਏ ਹਨ ਜੋ ਕਿ ਪੋਜ਼ਿਟਿਵ ਪਾਏ ਗਏ ਹਨ। ਉਸ ਤੋਂ ਬਾਅਦ ਭਾਰਤ ਸਰਕਾਰ ਸਣੇ ਸਿਹਤ ਵਿਭਾਗ ਪੂਰੇ ਤਰੀਕੇ ਨਾਲ ਅਲਰਟ ਮੋਡ ਤੇ ਆ ਚੁੱਕਿਆ ਹੈ। ਗੱਲ Haryana ਦੇ ਜ਼ਿਲ੍ਹਾ Sirsa ਦੀ ਕਰੀਏ ਤਾਂ Sirsa ਦੇ ਵਿੱਚ ਵੀ ਸਿਹਤ ਵਿਭਾਗ ਪੂਰੀ ਤਰ੍ਹਾਂ ਅਲਰਟ ਹੋ ਗਿਆ। ਹਿਊਮਨ ਮੈਟਾਨਿਊਮੋ ਵਾਇਰਸ ਯਾਨੀ ਕਿ HMPV ਨੂੰ ਲੈ ਕੇ Sirsa ਦਾ ਸਿਹਤ ਵਿਭਾਗ ਅਲਰਟ ਮੋਡ ਤੇ ਆ ਗਿਆ ਹੈ। ਜਿੱਥੇ ਇੱਕ ਪਾਸੇ ਸਿਵਲ ਹਸਪਤਾਲ ਦੀ ਆਮ OPD ਤੇ ਨਜ਼ਰ ਰੱਖਣ ਦੇ ਨਿਰਦੇਸ਼ ਆਏ ਹਨ, ਦੂਜੇ ਪਾਸੇ ਸੰਭਾਵਿਤ ਮਰੀਜ਼ਾਂ ਦੇ ਇਲਾਜ ਦੇ ਲਈ ਵੀ ਆਈਸੋਲੇਸ਼ਨ ਵਾਰਡ ਦੀ ਥਾਂ ਨੂੰ ਚੁਣ ਲਿਆ ਗਿਆ ਹੈ। ਜ਼ਰੂਰਤ ਪੈਣ ਤੇ ਵਾਰਡ ਗਠਿਤ ਕੀਤਾ ਜਾਵੇਗਾ। ਹਾਲਾਂਕਿ ਅਜੇ ਖਤਰਾ ਨਹੀਂ ਹੈ, ਲੇਕਿਨ ਫਿਰ ਵੀ ਇਹਤਿਆਤ ਜ਼ਰੂਰੀ ਹੈ। ਨਵੇਂ ਵਾਇਰਸ ਦੇ ਲੱਛਣ ਕੋਰੋਨਾ ਦੇ ਨਾਲ ਮਿਲਦੇ ਜੁਲਦੇ ਹਨ। ਖਾਂਸੀ, ਜ਼ੁਕਾਮ, ਗਲੇ ਦੇ ਵਿੱਚ ਖਰਾਸ਼, ਨੱਕ ਤੋਂ ਪਾਣੀ ਵਹਿਣਾ ਵਾਇਰਸ ਦੇ ਸ਼ੁਰੂਆਤੀ ਸਿੰਪਟਮਸ ਹਨ। ਅਜਿਹੇ ਦੇ ਵਿੱਚ ਸਰਸੇ ਦਾ ਸਿਹਤ ਵਿਭਾਗ ਨੇ ਨਵੇਂ ਵਾਇਰਸ ਨੂੰ ਲੈ ਕੇ ਹਦਾਇਤ ਜਾਰੀ ਕਰ ਦਿੱਤੀ ਹੈ। ਸਿਵਲ ਹਸਪਤਾਲ ਦੇ ਵਿੱਚ ਆਮ OPD ਦੇ ਵਿੱਚ ਆਉਣ ਵਾਲੇ ਮਰੀਜ਼ਾਂ ਤੇ ਨਜ਼ਰ ਰੱਖਣ ਦੇ ਨਿਰਦੇਸ਼ ਦਿੱਤੇ ਗਏ ਹਨ। ਅਗਰ ਕਿਸੇ ਮਰੀਜ਼ ਦੇ ਵਿੱਚ ਸਿੰਪਟਮ ਨਜ਼ਰ ਆਉਂਦੇ ਹਨ ਤਾਂ ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਉਸ ਦਾ ਇਲਾਜ ਕਰਨ ਅਤੇ ਜਾਂਚ ਦੇ ਲਈ ਵਾਰਡ ਦੇ ਵਿੱਚ ਦਾਖਲ ਕਰਨ ਦੇ ਲਈ ਕਿਹਾ ਗਿਆ ਹੈ। ਹਾਲਾਂਕਿ ਅਜੇ ਨਾ ਤਾਂ ਕਿਸੇ ਲੈਬ ਟੈਸਟ ਦੇ ਲਈ ਕੋਈ ਨਿਰਦੇਸ਼ ਆਏ ਹਨ ਅਤੇ ਨਾ ਹੀ ਗਾਈਡਲਾਈਨ ਹੈ। ਫਿਰ ਵੀ ਵਿਭਾਗ ਦੇ ਅਧਿਕਾਰੀਆਂ ਨੇ ਆਪਣੇ ਪੱਧਰ ਤੇ ਅਲਰਟ ਰਹਿਣ ਦੇ ਲਈ ਡਾਕਟਰਾਂ ਅਤੇ ਸਟਾਫ ਮੈਂਬਰਾਂ ਨੂੰ ਕਹਿ ਦਿੱਤਾ ਗਿਆ ਹੈ। ਇਸ ਸੰਬੰਧ ਵਿੱਚ ਸਿਵਲ ਸਰਜਨ ਡਾਕਟਰ MS Bhadu ਨੇ ਜ਼ਿਲ੍ਹਾ ਦੇ ਸਾਰੇ ਚਿਕਿਤਸਕਾਂ ਅਤੇ ਸਹਾਇਕ ਸਟਾਫ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਹਨ। ਡਾਕਟਰਾਂ ਮੁਤਾਬਿਕ ਇਹ ਇਹਤਿਆਤ ਵਰਤਣੇ ਜ਼ਰੂਰੀ ਹਨ ਜੋ ਅਸੀਂ ਇਸ ਰਿਪੋਰਟ ਦੇ ਵਿੱਚ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ। ਇੱਕ ਦੂਜੇ ਦੇ ਹੱਥ ਮਿਲਾਉਣ ਅਤੇ ਸਿੱਧਾ ਸੰਪਰਕ ਵਿੱਚ ਆਉਣ ਤੋਂ ਬਚੋ। ਹੋ ਸਕੇ ਤਾਂ ਮਾਸਕ ਦਾ ਪ੍ਰਯੋਗ ਜ਼ਰੂਰ ਕਰੋ। ਇਸ ਦੇ ਨਾਲ ਹੀ ਉਚਿਤ ਦੂਰੀ ਬਣਾਓ ਅਤੇ ਬਿਮਾਰ ਜਾਂ ਖੰਘ ਜ਼ੁਕਾਮ ਤੋਂ ਪੀੜਤਾਂ ਦੇ ਨਾਲ ਮਿਲਦੇ ਸਮੇਂ ਵਿਸ਼ੇਸ਼ ਧਿਆਨ ਰੱਖੋ। ਸਮੇਂ-ਸਮੇਂ ਤੇ ਹੱਥ ਧੋਵੋ ਅਤੇ ਜਨਤਕ ਸਥਾਨਾਂ ਤੇ ਜ਼ਿਆਦਾ ਆਉਣ ਜਾਣ ਤੋਂ ਬਚੋ। ਇਹ Sirsa ਸਿਵਲ ਹਸਪਤਾਲ ਦੇ ਸਿਹਤ ਵਿਭਾਗ ਨੇ ਇਹਤਿਆਤ ਦੇ ਤੌਰ ਤੇ ਇਹ ਸੂਚਨਾ ਜਾਰੀ ਕੀਤੀ ਹੈ। ਇਸ ਦੇ ਨਾਲ ਹੀ ਸਿਵਲ ਹਸਪਤਾਲ ਪ੍ਰਸ਼ਾਸਨ ਨੇ ਹਾਲਾਂਕਿ ਆਪਣੇ ਪੱਧਰ ਤੇ ਆਈਸੋਲੇਸ਼ਨ ਵਾਰਡ ਬਣਾਉਣ ਦੇ ਲਈ ਜਗ੍ਹਾ ਚਿੰਨ੍ਹਿਤ ਕਰ ਲਈ ਹੈ ਤਾਂ ਕਿ ਜ਼ਰੂਰਤ ਪੈਣ ਤੇ ਵਾਰਡ ਤਿਆਰ ਕੀਤਾ ਜਾ ਸਕੇ। ਮੈਡੀਕਲ ਵਾਰਡ, ਸਰਜੀਕਲ ਵਾਰਡ ਦੇ ਵਿੱਚ ਆਈਸੋਲੇਸ਼ਨ ਵਾਰਡ ਬਣਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਹੋਰ ਵੀ ਵਾਰਡਾਂ ਦੇ ਵਿੱਚ ਪਰਯਾਪਤ ਥਾਂ ਹੈ। ਇਸ ਮਾਮਲੇ ਦੇ ਨਾਲ ਜਦੋਂ doctor MS Bhadu civil surgeon ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਵਾਇਰਸ ਦੇ ਕੋਰੋਨਾ ਜੈਸੇ ਹੀ ਸਿੰਪਟਮਸ ਹਨ, ਲੇਕਿਨ ਘਬਰਾਉਣ ਦੀ ਲੋੜ ਨਹੀਂ ਹੈ, ਸਾਵਧਾਨੀ ਰੱਖੋ। ਹਾਲਾਂਕਿ ਅਜੇ ਤੱਕ ਕੋਈ ਗਾਈਡਲਾਈਨ ਨਹੀਂ ਆਈ ਹੈ, ਲੇਕਿਨ ਫਿਰ ਵੀ ਅਸੀਂ ਤਿਆਰ ਹਾਂ। ਡਾਕਟਰਾਂ ਅਤੇ ਸਹਾਇਕ ਸਟਾਫ ਨੂੰ ਸਤਰਕ ਕਰ ਦਿੱਤਾ ਗਿਆ ਹੈ। ਤਾਂ ਨਵੇਂ ਫੈਲ ਰਹੇ ਵਾਇਰਸ ਹਿਊਮਨ ਮੈਟਾਨਿਊਮੋ ਵਾਇਰਸ HMPV ਨੂੰ ਲੈ ਕੇ ਅਲਰਟ ਮੋਡ ਤੇ ਸਿਹਤ ਵਿਭਾਗ ਆ ਗਏ ਹਨ। ਅਜਿਹੇ 'ਚ ਅਸੀਂ ਵੀ ਸਾਡੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਹਦਾਇਤਾਂ ਇਸ ਰਿਪੋਰਟ ਦੇ ਵਿੱਚ ਡਾਕਟਰਾਂ ਨੇ ਆਮ ਜਨਮਾਨਸ ਦੇ ਲਈ ਜਾਰੀ ਕੀਤੀਆਂ ਨੇ ਉਸ ਤੇ ਜ਼ਰੂਰ ਅਮਲ ਕਰੋ ਅਤੇ ਵੱਧ ਤੋਂ ਵੱਧ ਆਪਣਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ ਤਾਂ ਕਿ ਅਸੀਂ ਇਸ ਭਿਆਨਕ ਵਾਇਰਸ ਤੋਂ ਆਪਣੇ ਆਪ ਨੂੰ ਬਚਾ ਸਕੀਏ।